ਕਿਸਾਨਾਂ ਨੇ ਕੇਂਦਰ ਸਰਕਾਰ ਦੇ ਸਾਉਣੀ ਦੀਆਂ 14 ਫਸਲਾਂ ਤੇ ਘੱਟੋ-ਘੱਟ ਸਮਰਥਨ ਮੁੱਲ ਵਧਾਉਣ ਦੇ ਫੈਸਲੇ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ। ਕੇਂਦਰ ਵੱਲੋਂ ਸਾਉਣੀ ਦੀਆਂ ਫਸਲਾਂ ਤੇ MSP ਵਧਾਉਣ ਦੇ ਐਲਾਨ ਤੋਂ ਬਾਅਦ ਕਿਸਾਨਾਂ ਨੇ ਚੰਡੀਗੜ੍ਹ ਕਿਸਾਨ ਭਵਨ ਵਿਖੇ ਪ੍ਰੈਸ ਕਾਨਫਰੰਸ ਕੀਤੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਦੱਸਿਆ ਕਿ MSP ਤੇ ਇਜ਼ਾਫਾ ਨਾਕਾਫੀ ਹੈ। ਉਹਨਾਂ ਕਿਹਾ ਕਿ ਸਾਡੀ ਮੰਗ MSP ਤੇ ਕਾਨੂੰਨੀ ਗਰੰਟੀ ਹੈ। ਨਰਮੇ ਤੇ MSP 6500 ਸੀ, ਪਰ ਖਰੀਦ 4500 ਤੱਕ ਹੋਈ ਹੈ। ਕਿਸਾਨ ਆਗੂਆਂ ਨੇ ਕਿਹਾ ਕਿ MSP ਦੇਣ ਦਾ ਫਾਇਦਾ ਤਾਂ ਹੈ ਜੇ ਕਿਸਾਨਾਂ ਦੀ ਫਸਲ MSP ਤੇ ਖਰੀਦੀ ਜਾਵੇ। ਵਧਦੀ ਮਹਿੰਗਾਈ ਦੇ ਮੁਕਾਬਲੇ ਦਿੱਤੀ ਗਈ MSP ਨਾਕਾਫੀ ਹੈ। ਉਹਨਾਂ ਕਿਹਾ ਕਿ ਜੇਕਰ MSP ਐਲਾਨੀ ਜਾਂਦੀ ਹੈ ਤਾਂ ਫਸਲ ਦੀ ਖਰੀਦ ਵੀ ਹੋਵੇਗੀ। ਉਹਨਾਂ ਕਿਹਾ ਕਿ ਦੇਸ਼ ਦੇ ਕਿਸਾਨਾਂ ਨਾਲ ਧੋਖਾ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਕਿਸਾਨਾਂ ਨੇ ਵਾਰਾਣਸੀ ਵਿੱਚ PM ਦੀ ਗੱਡੀ ਤੇ ਜੁੱਤੀ ਸੁੱਟਣ ਦਾ ਮਾਮਲਾ ਵੀ ਚੁੱਕਿਆ। ਇਸ ਦੇ ਇਲਾਵਾ ਕਿਸਾਨ ਆਗੂਆਂ ਨੇ ਕਿਹਾ ਕਿ ਨਵਦੀਪ ਜਲਬੇੜਾ ਤੇ ਹਰਿਆਣਾ ਸਰਕਾਰ ਵੱਲੋਂ 16 ਕੇਸ ਪਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਨਵਦੀਪ ਸਿੰਘ ਤੇ ਪਹਿਲਾਂ ਹੀ 9 ਕੇਸ ਦਰਜ ਹਨ। ਹਰਿਆਣਾ ਸਰਕਾਰ ਨਵਦੀਪ ਉੱਤੇ ਨਿੱਜੀ ਤੌਰ ਤੇ ਤਸ਼ੱਦਦ ਕਰ ਰਹੀ ਹੈ। ਦੱਸ ਦਈਏ ਕਿ ਕੇਂਦਰ ਸਰਕਾਰ ਨੇ ਸਾਉਣੀ ਸੀਜ਼ਨ ਲਈ 14 ਫਸਲਾਂ ਤੇ ਘੱਟੋ-ਘੱਟ ਸਮਰਥਨ ਮੁੱਲ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹ ਫੈਸਲਾ ਕੈਬਨਿਟ ਮੀਟਿੰਗ ਵਿੱਚ ਲਿਆ ਗਿਆ ਹੈ। ਸਰਕਾਰ ਦਾ ਕਹਿਣਾ ਹੈ ਕਿ ਘੱਟੋ-ਘੱਟ ਸਮਰਥਨ ਮੁੱਲ ਵਧਾਉਣ ਦਾ ਉਦੇਸ਼ ਕਿਸਾਨਾਂ ਨੂੰ ਉਹਨਾਂ ਦੀ ਉਪਜ ਦੀ ਬਿਹਤਰ ਕੀਮਤ ਪ੍ਰਦਾਨ ਕਰਨਾ ਅਤੇ ਖੇਤੀਬਾੜੀ ਸੈਕਟਰ ਨੂੰ ਵਧੇਰੇ ਲਾਭਕਾਰੀ ਬਣਾਉਣਾ ਹੈ।
ਅੰਬਾਲੇ ਵੱਧ ਚੜ੍ਹ ਕੇ ਪਹੁੰਚੋ ਤੇ ਆਪਣੇ ਹੱਕਾਂ ਵਾਸਤੇ ਜਿਹੜੇ ਨੌਜਵਾਨ ਬੱਚਿਆਂ ਦੇ ਮੁਕੱਦਮੇ ਝੂਠੇ ਦਰਜ ਕਰਕੇ ਇਸ ਅੰਦੋਲਨ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਦੇ ਵਿੱਚ ਸਰਕਾਰ ਨੂੰ ਠੱਲ੍ਹ ਪਾਣੀ ਆ। ਤੇ ਦੂਜਾ ਜਿਹੜਾ MSP ਵਾਲਾ ਮਸਲਾ ਆ, ਅੱਜ ਬੜੇ ਪੇਪਰਾਂ ਦੇ ਵਿੱਚ, ਅਖਬਾਰਾਂ ਦੇ ਵਿੱਚ, ਰਾਤ ਦਾ ਮੀਡੀਆ ਦੇ ਉੱਤੇ ਸਰਕਾਰ ਆਪਣੇ ਪਿੱਠ ਥਪਥਪਾ ਰਹੀ ਹੈ ਤੇ ਵੱਡਾ ਇੱਕ ਉਹਦਾ ਲਾਭ ਲੈਣ ਵਾਸਤੇ ਮੈਂ ਪਹਿਲਾਂ ਵੀ ਕਈ ਵਾਰ ਦੱਸਿਆ ਵੀ ਇਹ MSP ਜਿੱਦਣ ਅਨਾਉਂਸ ਕਰਦੇ ਨੇ, ਹਿੰਦੁਸਤਾਨ ਦੇ ਸਾਰੇ ਅਖਬਾਰਾਂ ਦੇ ਫਰੰਟ ਪੇਜ ਤੇ ਖਬਰਾਂ ਆਉਂਦੀਆਂ ਨੇ ਤੇ ਦੂਜੇ ਲੋਕ ਵਰਕਾਂ ਦੇ ਸੋਚਦੇ ਨੇ ਵੀ ਕਿਸਾਨਾਂ ਨੂੰ ਬਹੁਤ ਕੁਝ ਦੇਤਾ, ਲੇਕਿਨ MSP ਲੰਬੇ ਸਮੇਂ ਤੋਂ ਕੋਈ ਸਰਕਾਰ ਹੈ ਉਹ ਅਨਾਉਂਸ ਕਰਦੀ ਹੈ, ਲੇਕਿਨ ਖਰੀਦ ਕਿਸੇ ਫਸਲ ਦੀ ਨਹੀਂ ਕਰਦੀ। ਝੋਨੇ ਦੀ ਤੇ ਗੇਹੂੰ ਦੀ ਹੀ ਖਰੀਦ ਹੈ, ਬਾਕੀ ਫਸਲਾਂ ਦੀ 1%, 2%, 4% ਤੱਕ ਖਰੀਦ ਹੈ, ਲੇਕਿਨ ਮੋਸਟਲੀ 90-95% ਦੇਸ਼ ਦੇ ਹਿੱਸੇ ਦੇ ਵਿੱਚ ਕੋਈ ਸਰਕਾਰ ਦੇ ਪਾਸ ਇਹੋ ਜਿਹਾ ਢਾਂਚਾ ਵੀ ਨਹੀਂ ਵੀ ਜੋ ਕਹਿ ਕੇ ਖਰੀਦ ਵੀ ਸਕੇ। ਸਾਡੀ ਲੜਾਈ ਇਹੀ ਹੈ ਵੀ ਜਿਹੜੀ ਸਰਕਾਰ ਨੇ ਅੱਜ MSP announce ਕੀਤੀ ਹੈ, ਉਹਨੂੰ ਖਰੀਦਣ ਵਾਸਤੇ ਤੁਸੀਂ ਕੀ ਪ੍ਰਬੰਧ ਕਰਿਆ? ਕਿੱਥੇ ਲੈ ਕੇ ਜਾਈਏ? ਜਿਹੜੀ ਸਾਡੀ ਫਸਲ ਅੱਜ ਮੱਕੀ ਦੀ ਤਿਆਰ ਹੈ, ਅੱਜ ਮੂੰਗੀ ਦੀ ਫਸਲ ਤਿਆਰ ਹੈ, ਅੱਜ ਜਿਹੜੀਆਂ ਹੋਰ ਫਸਲਾਂ ਤਿਆਰ ਨੇ, ਕਿੱਥੇ ਲੈ ਕੇ ਆਈਏ? ਕਿਹੜੇ ਸਰਕਾਰ ਦੇ ਕੋਲ ਜਾਈਏ? ਸਾਨੂੰ ਸਰਕਾਰ ਉਸ ਖਬਰ ਦੇ ਨਾਲ ਥੱਲੇ ਵੀ ਦੱਸੇ ਵੀ ਭਾਈ ਅੰਬਾਲੇ ਵਾਲੇ ਇੱਥੇ ਲੈ ਕੇ ਆਣ ਮੱਕੀ ਦੀ ਫਸਲ ਨੂੰ, ਪਟਿਆਲੇ ਵਾਲੇ ਇੱਥੇ ਲੈ ਕੇ ਆਣ ਸਰ੍ਹੋਂ ਦੀ ਫਸਲ ਨੂੰ। ਕੋਈ ਪ੍ਰਾਵਧਾਨ ਨਹੀਂ ਹੈਗਾ, ਸਿਰਫ ਇੱਕ ਵਾਹੋ ਵਾਹੀ ਖੱਟਣ ਵਾਲੀ ਗੱਲ ਹੈ। ਇਸ ਕਰਕੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ MSP guarantee, ਖਰੀਦ ਗਰੰਟੀ ਦਾ ਕਾਨੂੰਨ ਬਣਾਇਆ ਜਾਏ। ਸੋ ਇੰਨੀ ਕੁ ਬੇਨਤੀਆਂ ਕਰਦਾ ਹੋਇਆ ਬਹੁਤ ਬਹੁਤ ਧੰਨਵਾਦ।
ਸਵਾਲ ਇੱਕ ਕਰ ਲਓ ਜੀ।
ਥੋੜ੍ਹਾ ਜਿਹਾ ਇੱਕ ਸਾਰੇ ਹੀ ਬੁਲਾਰਿਆਂ ਵੱਲੋਂ ਇੱਕ ਗੱਲ ਮਿਸ ਹੋ ਗਈ।
ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਰੋਜ਼ ਆਪਦੀ ਪਿੱਠ ਆਪ ਹੀ ਥਪਥਪਾਉਂਦੇ ਨੇ ਕਿ ਮੈਂ ਬਿਜਲੀ ਬਹੁਤ ਦੇਤੀ, ਮੈਂ ਬਿਜਲੀ ਬਹੁਤ ਦੇਤੀ। ਪਿਛਲੇ 3 ਦਿਨ ਤੋਂ, ਅੱਜ ਚੌਥਾ ਦਿਨ ਆ ਗਿਆ, ਪਿੱਛੇ 3 ਦਿਨ ਲੰਘ ਚੁੱਕੇ ਨੇ, ਲਗਾਤਾਰ ਕੱਟ ਇੰਨੇ ਲੱਗ ਰਹੇ ਨੇ ਕਿ ਖੇਤਾਂ ਦੇ ਵਿੱਚ ਲੋਕ ਵਿਚਾਰੇ ਪਰੇਸ਼ਾਨ ਨੇ। ਕਿਸਾਨਾਂ ਦੀਆਂ ਲੇਬਰ ਖੜ੍ਹ ਜਾਂਦੀ ਹੈ, ਲੇਬਰ ਬੈਠੀ ਰਹਿੰਦੀ ਹੈ, ਕੰਮ ਨਹੀਂ ਹੋ ਰਿਹਾ ਔਰ ਘਰਾਂ ਦੇ ਵਿੱਚ ਜਿਹੜੀ ਆਮ ਪਬਲਿਕ ਆ, ਉਹਨਾਂ ਦਾ ਵੀ ਇਹ ਬੁਰਾ ਹਾਲ ਹੈ। ਸਵਾਲ ਇਹ ਹੈ ਕਿ ਇਹ ਗੱਲ ਕਹਿ ਸਕਦਾ ਕੋਈ ਕਿ ਡਿਮਾਂਡ ਵੱਧ ਗਈ, ਫਲਾਨਾ ਹੋ ਗਿਆ। ਜਿਹੜੀ ਗਰਮੀ ਵਧੀ ਹੈ, ਇਹ ਕੋਈ ਸਡਨਲੀ ਤਾਂ ਹੈ ਨਹੀਂ ਵੀ ਇੱਧਰੋਂ ਕਿਸੇ ਪਾਸੋਂ ਕੋਈ ਜਾਨਵਰਾਂ ਦਾ ਝੁੰਡ ਆ ਗਿਆ। ਲਗਭਗ 1 ਮਹੀਨਾ ਹੋ ਗਿਆ ਟੈਂਪਰੇਚਰ ਸਿਖਰ ਤੇ ਹੈ। ਉਹਦੀ ਵਿਵਸਥਾ ਕਰਨਾ, ਉਹਦਾ ਪ੍ਰਬੰਧ ਕਰਨਾ, ਪਤਾ ਸੀ ਕਿ ਬਿਜਲੀ ਦੀ ਲੋੜ ਪੈਣੀ ਹੈ, ਉਹਦੀ ਵਿਵਸਥਾ ਕਿਉਂ ਨਹੀਂ ਕੀਤੀ ਗਈ? ਸਰਕਾਰ ਦਾ ਫੇਲਿਅਰ ਹੈ। ਔਰ ਅਸੀਂ ਜੋ ਦੇਖ ਰਹੇ ਹਾਂ ਕਿਸਾਨੀ ਦਾ, ਅੱਜ ਪਿਛਲੇ 2 ਦਿਨ ਕੱਲ੍ਹ ਇੱਕ ਇਹਨਾਂ ਨੇ ਆਪਦੇ ਇੰਜੀਨੀਅਰਾਂ ਤੋਂ ਬਿਆਨ ਦਵਾਤਾ ਕਿ ਕਿਸਾਨ ਹਫਤਾ ਲੇਟ ਹੋਣ, ਆਪਦੀ ਬਿਜਾਂਦ ਲੇਟ ਕਰਨ। ਇਹ ਕੋਈ ਤਰੀਕਾ ਹੈ ਕਿ ਕਿਸਾਨਾਂ ਨੂੰ ਇਹ ਕਹਿ ਦੇ ਵੀ ਤੁਸੀਂ ਬਿਜਾਂਦ ਲੇਟ ਕਰੋ? ਜੇ ਕਿਸਾਨ ਬਿਜਾਂਦ ਲੇਟ ਕਰਨਗੇ ਤਾਂ ਇਫੈਕਟ ਦੇਖੋ ਕੀ ਪੈਣਾ ਹੈ। ਕੀ ਇਹ ਅਲਾਉ ਕਰਨਗੇ ਕਿ ਮੋਇਸਚਰ ਜੇ ਝੋਨੇ ਦੀ ਵਿਕਣ ਦੇ ਸਮੇਂ, ਉਹਦੀ ਕਟਾਈ ਦੇ ਸਮੇਂ ਮੋਇਸਚਰ ਵੱਧ ਵਾਲਾ ਝੋਨਾ ਚੱਕੂ ਸਰਕਾਰ? ਕੌਣ ਚੱਕੇਗਾ ਉਹਨੂੰ? ਔਰ ਅਗਲੀ ਗੱਲ ਆ, ਜਿਹੜਾ ਝੋਨੇ ਦੀ ਕਟਾਈ ਸਮੇਂ ਪਰਾਲੀ ਦਾ ਰੋਜ਼ ਸਮੱਸਿਆ ਖੜ੍ਹੀ ਹੁੰਦੀ ਹੈ, ਜਿੰਨਾ ਲੇਟ ਕਰੀ ਜਾਵਾਂਗੇ ਓਨੀ ਹੀ ਪਰਾਲੀ ਦੀ ਸਮੱਸਿਆ ਸਾਡੇ ਤੇ ਵਧਣੀ ਹੈ। ਇਹ ਸਾਰੇ ਦੇ ਸਾਰਾ ਖਮਿਆਜਾ ਕਿਸਾਨ ਨੂੰ ਭੁਗਤਣਾ ਪੈ ਰਿਹਾ। ਹਰ ਪੱਖ ਤੋਂ ਕਿਸਾਨ ਨੂੰ ਦਬਾਇਆ ਜਾ ਰਿਹਾ ਕਿ ਤੁਸੀਂ ਐਂ ਕਰ ਲਓ। ਇਹ ਪ੍ਰਬੰਧ ਕਰਨੇ ਸਰਕਾਰ ਦੀ ਜ਼ਿੰਮੇਵਾਰੀ ਹੈ। ਸਰਕਾਰ ਆਪਦੇ ਪ੍ਰਬੰਧ ਤੁਰੰਤ ਕਰਕੇ ਕਿਸਾਨਾਂ ਨੂੰ ਲੋੜ ਮੁਤਾਬਕ ਬਿਜਲੀ ਸਪਲਾਈ ਦੇਵੇ।
ਝੋਨੇ ਦੀ ਪਰਾਲੀ ਨੂੰ ਲੈ ਕੇ ਹਰ ਸਾਲ ਮੁੱਦਾ ਉੱਠਦਾ ਹੈ। ਇਸ ਵਾਰ ਕਿਸਾਨਾਂ ਵੱਲੋਂ ਕੋਈ ਪ੍ਰੀ ਤਿਆਰੀ ਹੈਗੀ ਹੈ ਕਿ ਇਸ ਲਈ ਕੀ ਕੀਤਾ ਜਾ ਸਕਦਾ ਹੈ?
ਦੇਖੋ, ਕਿਸਾਨ ਤਿਆਰੀ ਕਰਦੇ ਕਰਦੇ, ਤਿਆਰੀ ਕਰਦੇ ਕਰਦੇ ਕਿਸਾਨ ਲੁੱਟੇ ਗਏ। ਅੱਜ ਤੱਕ ਸਰਕਾਰ ਜਿੰਨੇ ਵੀ ਸਾਨੂੰ ਸੰਦ ਪ੍ਰੋਵਾਈਡ ਕਰਵਾਉਂਦੀ ਹੈ ਸਬਸਿਡੀ ਤੇ, ਹਰ ਇੱਕ ਸੰਦ ਉਹ ਪ੍ਰੋਵਾਈਡ ਕਰਾਉਂਦੀ ਹੈ ਜਿਹਨੂੰ ਘੱਟੋ ਘੱਟ 60 ਹਾਰਸ ਪਾਵਰ ਦਾ ਟਰੈਕਟਰ ਖਿੱਚੇ। ਕਿੰਨੇ ਕੁ ਸੰਦ ਆ ਜਿਹੜੇ 35 ਹਾਰਸ ਪਾਵਰ ਦੇ ਟਰੈਕਟਰ ਦੇ ਖਿੱਚਣ ਵਾਲੇ ਤਿਆਰ ਕਰਵਾ ਕੇ ਦੇ ਤੇ ਲੋਕਾਂ ਨੂੰ? ਇਹਦਾ ਮਤਲਬ ਪਾਲਿਸੀ ਜਿਹੜੀਆਂ ਬਣ ਰਹੀਆਂ ਨੇ, ਉਹ ਕਾਰਪੋਰੇਟ ਪੱਖੀ ਬਣ ਰਹੀਆਂ ਨੇ, ਕਿਸਾਨਾਂ ਨੂੰ ਦੀ ਲੁੱਟ ਕਰਾਉਣ ਵਾਲੀ ਬਣ ਰਹੀਆਂ ਨੇ। ਤਾਂ ਪ੍ਰਬੰਧ ਕਿਸਾਨ ਵਿਚਾਰਾ ਕਿਵੇਂ ਕਰ ਪਾਏਗਾ? ਲੇਕਿਨ ਅਸੀਂ ਪਿਛਲੀ ਵਾਰ ਤੋਂ ਵੀ ਇਹ ਪਿੱਟ ਰਹੇ ਹਾਂ, ਸਰਕਾਰ ਨੂੰ ਰਿਕੁਐਸਟਾਂ ਕਰ ਰਹੇ ਹਾਂ ਕਿ ਕਿਸਾਨਾਂ ਨੂੰ ਇੰਨਾ ਕੁ ਤਾਂ ਅਲਾਊ ਕਰੋ ਕਿ ਉਹ ਆਪਦੀਆਂ ਲਾਈਨਾਂ ਸਾੜ ਕੇ ਪਰਾਲੀ ਤੋਂ ਜਾਨ ਛੁਡਾ ਲੈਣ। ਨਹੀਂ ਤਾਂ ਜਿੱਥੇ ਜਿੱਥੇ ਇਹਨਾਂ ਦੇ ਜਿਹੜੇ ਸੰਦ ਦਿੱਤੇ ਸਾਡੇ ਕਿਸਾਨਾਂ ਨੂੰ, ਉਹ ਲੋਕ ਸੁਪਰ ਸੀਡਰ ਚਲਾਉਂਦੇ ਨੇ, ਉੱਥੇ ਸਮੱਸਿਆ ਆ ਰਹੀ ਹੈ। ਜਿਨ੍ਹਾਂ ਨੇ ਮਲਚਿੰਗ ਕੀਤੀ ਹੈ, ਉੱਥੇ ਸਮੱਸਿਆ ਆ ਰਹੀ ਹੈ। ਤੁਸੀਂ ਦੇਖਿਆ ਇੱਥੇ ਸੁੰਡੀ ਪੈ ਗਈ ਜੀ, ਕਿੱਲਿਆਂ ਦੇ ਕਿੱਲੇ ਫਸਲ ਬਰਬਾਦ ਹੋ ਗਈ, ਕਿਸੇ ਨੇ ਬਾਤ ਨਹੀਂ ਪੁੱਛੀ ਕਿਸਾਨ ਦੀ। ਸੋ ਕਿਸਾਨ ਚਾਰ ਚੁਫੇਰਿਓਂ ਇੱਕ ਸਮੱਸਿਆ 'ਚ ਘਿਰ ਚੁੱਕਿਆ, ਜਿਹੜਾ ਹਰ ਇੱਕ ਚੀਜ਼ ਦਾ ਹੱਲ ਹੀ ਕਿਸਾਨ ਤੇ ਛੱਡਿਆ ਜਾ ਰਿਹਾ ਕਿ ਕਿਸਾਨ ਹੀ ਕਰੇ। ਤੋ ਇਸ ਕਰਕੇ ਕਿਸਾਨ ਦੀ ਸਪੋਰਟ ਕਰਨੀ ਬਣਦੀ ਹੈ। ਹੁਣ ਪਿੱਛੇ ਸੁਪਰੀਮ ਕੋਰਟ ਨੇ ਇੱਕ ਵਾਰੀ ਕਿਹਾ ਵੀ ਇਹਨਾਂ ਨੂੰ 100 ਰੁਪਇਆ ਕੁਇੰਟਲ ਇਨਸੈਂਟਿਵ ਦਿਓ, ਸੁਪਰੀਮ ਕੋਰਟ ਦਾ ਹੁਕਮ ਨਹੀਂ ਮੰਨਿਆ ਕਿਸੇ ਨੇ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਕਿ ਜਿਹੜੇ ਛੋਟੇ ਫਾਰਮਰ ਨੇ ਉਹਨਾਂ ਨੂੰ ਜਿਹੜੇ ਸੰਦ ਦੇਣੇ ਆ ਉਹ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਵਾਓ, ਕਿਸੇ ਨੇ ਨਹੀਂ ਦਿੱਤੇ। ਈਵਨ ਇਹ ਵੀ ਕਿਹਾ ਕਿ ਜੇ ਨਹੀਂ ਦੇ ਸਕਦੇ ਇੰਨੇ ਇੰਨੇ ਰੁਪਈਆਂ ਦੀ ਸਪੋਰਟ ਕਰ ਦਿਓ, ਉਹ ਵੀ ਨਹੀਂ ਕੀਤੀ। ਫਾਰਮਰ ਦੀ ਕੋਈ ਨਹੀਂ ਸੁਣ ਰਿਹਾ, ਫਾਰਮਰ ਨੂੰ ਹੀ ਦੱਬਿਆ ਜਾ ਰਿਹਾ, ਲੁੱਟਿਆ ਜਾ ਰਿਹਾ ਔਰ ਦਬਾਇਆ ਜਾ ਰਿਹਾ। ਤੋ ਇਹ ਕਿੰਨਾ ਕੁ ਵਿਚਾਰਾ ਮਤਲਬ ਬੋਝ ਚੱਕ ਸਕੇਗਾ, ਜਿਹੜਾ ਆਲਰੇਡੀ ਅੱਜ ਇਸ ਵੇਲੇ ਜਦੋਂ ਫਾਰਮਰ ਦੀ ਇਨਕਮ ਹੈ ਜਿਹੜੀ ਉਹ 27 ਰੁਪਏ ਦੇ ਪਰ ਡੇ ਹੈ, ਤੇ ਤੁਸੀਂ ਅੰਦਾਜ਼ਾ ਲਾਓ ਕਿ ਫਾਰਮਰ ਇਹ ਸਾਰਾ ਕੁਝ ਚੱਕ ਲੇਗਾ ਵਜਨ? ਸਰਕਾਰਾਂ ਹੈਲਪ ਕਰਨ ਤਾਂ ਹੀ ਇਹ ਸਾਰਾ ਕੁਝ ਹੱਲ ਹੋ ਸਕਦਾ। ਅਨਾਜ ਕਿਸਾਨ ਆਪਣੇ ਲਈ ਨਹੀਂ ਪੈਦਾ ਕਰਦਾ। ਅਸੀਂ ਚੌਲ ਕਿੰਨਾ ਖਾਂਦੇ ਹਾਂ, ਪੰਜਾਬ ਦੇ ਲੋਕ ਚੌਲ ਕਿੰਨਾ ਖਾਂਦੇ ਆ, ਔਰ ਸਾਨੂੰ ਸਾਡੀ ਐਗਰੀਕਲਚਰ ਯੂਨੀਵਰਸਿਟੀ ਦੇ ਥਰੂ ਦਿੱਤੇ ਗਏ ਉਹ, ਔਰ ਸਾਡਾ ਪਾਣੀ ਵੀ ਲੁੱਟ ਲਿਆ, ਸਾਡਾ ਕਿਸਾਨ ਵੀ ਲੁੱਟ ਲਿਆ ਤੇ ਅਨਾਜ ਚੱਕ ਕੇ।
ਠੀਕ। ਡੱਲੇਵਾਲ ਸਾਹਿਬ, ਇੱਕ ਤੁਸੀਂ ਹੁਣ 17 ਜੁਲਾਈ ਦਾ ਟਾਈਮ ਦੇ ਰਹੇ ਹੋ ਹਰਿਆਣਾ ਦੇ ਲਈ, ਇਸ ਤੋਂ ਪਹਿਲਾਂ ਤੁਸੀਂ ਟ੍ਰੇਨਾਂ ਬੰਦ ਰੱਖੀਆਂ, ਇਸ ਤੋਂ ਬਾਅਦ ਹਲੇ ਵੀ ਇੱਕ ਮਹੀਨੇ ਦਾ ਸਮਾਂ, ਕੀ ਕਾਰਨ ਲੱਗਦਾ ਕਿ ਕਿਸਾਨ ਹਲੇ ਤੱਕ ਨਵਦੀਪ ਨੂੰ ਰਿਹਾ ਨਹੀਂ ਕਰਾ ਸਕੇ?
ਜੀ ਮੈਂ ਬੋਲਾਂ, ਚਲੋ।
ਦੇਖੋ, ਜਦੋਂ ਅਸੀਂ ਮੋਰਚੇ ਵਿੱਚ ਬੈਠੇ ਹੋਏ ਆ, ਸਾਰੇ ਪੱਖਾਂ ਤੇ ਵਿਚਾਰ ਕਰਦੇ ਹੈਗੇ।
ਭਾਜੀ, ਬਹੁਤ ਵਾਰੀ ਵਿਚਾਰ ਹੋ ਗਏ, ਗੱਲਾਂ ਤੁਸੀਂ ਵੀ ਤਿੰਨ ਵਾਰੀ ਪੀਸੀ 'ਚ ਕਹਿ ਚੁੱਕੇ ਹੋ।
ਠੀਕ ਹੈ ਜੀ, ਹੁਣ ਵੀ ਕਹਿ ਰਹੇ ਹਾਂ, ਚੌਥੀ ਵਾਰੀ ਸਹੀ।
ਹਾਂਜੀ ਹਾਂਜੀ, ਜੀ ਜੀ।
ਤੋ ਦੇਖੋ ਜੀ, ਉਹਨਾਂ ਨੇ ਸਾਡੇ ਵੱਲ ਧਿਆਨ ਨਹੀਂ ਦਿੱਤਾ ਤਾਂ ਉਹਨਾਂ ਨੂੰ ਪੁੱਛੋ ਵੀ ਉਹਨਾਂ ਦਾ ਦੇਸ਼ 'ਚ ਹੋਇਆ ਕੀ ਹੈ। ਰਹਿੰਦਾ ਖਹਿੰਦਾ ਹੋਰ ਵੀ ਕਰਵਾਉਣਾ ਤਾਂ ਕਰਵਾਈ ਜਾਣ, ਆਪਾਂ ਵੀ ਲੱਗੇ ਹੋਏ, ਉਹ ਵੀ ਲੱਗੇ ਹੋਏ ਆ, ਤਾਂ ਕੋਈ ਰੌਲਾ ਨਹੀਂ ਹੈ। ਸਰਕਾਰ ਨਾਲ ਜਦੋਂ ਅੰਦੋਲਨ ਚੱਲਦਾ ਵਾ, ਅਗਲਾ ਵੀ ਆਪਦੀ ਲੜਾਈ ਲੜਦਾ, ਅਸੀਂ ਆਪਦੀ ਲੜਾਈ ਲੜਦੇ ਹਾਂ। ਅਸੀਂ ਤਾਂ ਫਿਰ ਕੁਛ ਕਰਦੇ ਹਾਂ ਤੇ ਪਹਿਲਾਂ ਸਮਾਂ ਦਿੰਦੇ ਹਾਂ, ਪੀਸਫੁਲੀ ਕਰਦੇ ਹਾਂ ਸਰਕਾਰ ਨੂੰ ਵੀ ਸਰਕਾਰ ਸਾਡੀ ਗੱਲ ਮੰਨ ਲਵੇ, ਨਹੀਂ ਮੰਨੂਗੀ ਅੰਦੋਲਨ ਹੋਰ ਤੇਜ਼ ਹੋਊਗਾ, ਕਰਾਂਗੇ।
ਦੂਸਰਾ, ਇੱਕ ਬਿਜਲੀ ਦੀਆਂ ਜਿਹੜੀਆਂ ਮੋਟਰਾਂ ਹੈ, ਬਹੁਤ ਸਾਰੇ ਕਿਸਾਨ ਅਜਿਹੇ ਹੈ ਜਿਨ੍ਹਾਂ ਨੂੰ ਫ੍ਰੀ ਬਿਜਲੀ ਮਿਲ ਰਹੀ ਹੈ, ਇੱਕ ਇੱਕ ਨਾਮ ਤੇ ਚਾਰ ਚਾਰ ਬਿਜਲੀ ਦੇ ਕਨੈਕਸ਼ਨ ਹੈ। ਲੱਗਦਾ ਕਿ ਫ੍ਰੀ ਬਿਜਲੀ ਨੂੰ ਲੈ ਕੇ ਕੋਈ ਐਕਸ਼ਨ ਲੈਣਾ ਚਾਹੀਦਾ ਜਾਂ ਜਿਵੇਂ ਚੱਲ ਰਿਹਾ ਠੀਕ ਚੱਲ ਰਿਹਾ?
ਮੈਨੂੰ ਐਂ ਲੱਗਦਾ ਤੂੰ ਤੇ ਅੱਜ ਐਂ ਮੱਥ ਕੇ ਆਇਆ ਵੀ ਕਿਸਾਨਾਂ ਨੂੰ ਕਿਸੇ ਪਾਸੋਂ ਮਤਲਬ ਮਾਰ ਹੋਰ ਵਧਾਈਏ। ਯਾਰ ਇੱਕੋ ਹੀ ਤਾਂ ਚੀਜ਼ ਸਾਨੂੰ ਦੇਖੋ, ਜਿਹੜਾ ਸਾਨੂੰ ਬਿਜਲੀ ਫ੍ਰੀ ਮਿਲੀ ਹੈ, ਧਿਆਨ ਨਾਲ ਸੁਣੋ, ਤੇ ਤੂੰ ਸ਼ਾਇਦ ਉਦੋਂ ਹਜੇ ਪੱਤਰਕਾਰਤਾ ਦੀ ਲਾਈਨ 'ਚ ਨਾ ਆਇਆ ਹੋਵੇਂ ਜਦੋਂ ਬਿਜਲੀ ਫ੍ਰੀ ਆਈ ਹੈ।
ਜੀ ਜੀ। ਮੈਂ ਜੰਮਿਆ ਕਪਾਹ ਜੀ।
ਮਗਰੋਂ ਕਈ ਮੁੰਡੇ ਆਏ ਹੋਣਗੇ ਨਵੇਂ, ਇਹ ਵੀ ਨਵੇਂ ਆਏ ਉਦੋਂ ਮਗਰੋਂ।
ਬਿਜਲੀ ਫ੍ਰੀ ਦਿੱਤੀ ਕਿਉਂ ਹੈ? ਪਾਣੀ ਫ੍ਰੀ ਦਿੱਤਾ ਕਿਉਂ ਹੈ? ਅਸੀਂ ਮੰਗਦੇ ਸੀਗੇ ਕਿ ਸਾਨੂੰ ਸਾਡੀ ਫਸਲ ਦਾ ਰੇਟ ਪੂਰਾ ਦਿਓ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਮਗਰੋਂ ਆਈ ਹੈ। ਅਸੀਂ ਇਹ ਮੰਗ ਕਰਦੇ ਸੀਗੇ ਕਿ ਫਾਰਮਰ ਨੂੰ ਉਹਦੀ ਫਸਲ ਦਾ ਰੇਟ ਆ ਜਿਹੜਾ ਸੂਚਕ ਅੰਕ ਨਾਲ, ਉਹਦੇ ਮੁਤਾਬਕ ਅਗਰ ਸੂਚਕ ਅੰਕ ਨਾਲ ਦਿੰਦੇ ਆ ਨਾ ਜੀ, 7600 ਰੁਪਈਆ ਘੱਟੋ ਘੱਟ ਕਣਕ ਦਾ ਰੇਟ ਬਣਦਾ ਹੈ, 5400 ਰੁਪਈਆ ਘੱਟੋ ਘੱਟ ਝੋਨੇ ਦਾ ਰੇਟ ਬਣਦਾ ਹੈ। ਅਗਰ ਇਹ ਦਿੰਦੇ ਆ ਤਾਂ ਉਹ ਵੀ ਘੱਟੋ ਘੱਟ ਹੈ ਵੀ ਅਸੀਂ ਥੋੜ੍ਹੇ ਜਿਹੇ ਨਾਲ ਵੀ ਸਾਰ ਲਾਂਗੇ ਤਾਂ ਵੀ ਸਾਡੇ ਇੰਨਾ ਬਣਦਾ। ਉਹ ਨਹੀਂ ਦਿੱਤਾ ਸਾਨੂੰ। ਸਾਨੂੰ ਤਾਂ ਬਾਦਲ ਸਾਹਿਬ ਨੇ ਇਹ ਕਹਿ ਆਹ ਲਓ ਜੀ, ਤੁਹਾਨੂੰ ਜਿੰਨਾ ਚਿਰ ਕੇਂਦਰ ਨਹੀਂ ਕੁਛ ਦਿੰਦਾ, ਆਹ ਮੈਂ ਦਿੰਦਾ ਤੁਹਾਨੂੰ ਇੰਨਾ ਕੁ। ਉਹ ਸਾਨੂੰ ਮਿਲਿਆ, ਉਹਦੇ ਤੇ ਵੀ ਡਾਂਗ ਠਾਈ ਫਿਰਦੇ ਆ।
ਨਹੀਂ, ਇੱਕ ਲੋੜਵੰਦ ਨੂੰ ਮਿਲਣਾ, ਇੱਕ 100-100 ਕਿੱਲੇ ਵਾਲੇ ਨੂੰ ਮਿਲਣਾ, ਇਹ ਚੀਜ਼ 'ਚ ਫਰਕ ਮੰਨਦੇ ਹੋ ਜਾਂ ਨਹੀਂ ਮੰਨਦੇ?
ਨਹੀਂ, ਮੈਂ ਦੱਸਦਾ, ਇੱਕ ਮਿੰਟ ਜੀ। 100 ਕਿੱਲਾ, 200 ਕਿੱਲਾ, 500 ਕਿੱਲੇ ਵਾਲਾ, ਕੀ ਤੁਸੀਂ ਇਹਨੂੰ ਕਿਸ ਤਰੀਕੇ ਨਾਲ ਲੈ ਰਹੇ ਹਾਂ ਆਪਾਂ? ਮੇਰਾ ਮੰਨਣਾ ਔਰ ਸਾਡਾ ਇਕੱਲਾ ਮੇਰਾ ਨਹੀਂ, ਤੁਸੀਂ ਮੇਰੇ ਨਾਲ ਬੈਠ ਜਾਓ, ਤੁਹਾਨੂੰ ਵੀ ਮਨਾ ਲਾਂਗੇ ਵੀ ਆਹ ਗੱਲ ਇਵੇਂ ਹੀ ਹੈ। ਅੱਜ ਇੱਕ ਕੁਇੰਟਲ ਕਣਕ 3200 ਨੂੰ ਪੈਦਾ ਹੋ ਰਹੀ ਹੈ, ਜਿਹਨੇ ਜਦੋਂ ਮਰਜ਼ੀ ਆਪਾਂ ਫਿਰ ਵਿਹਲੇ ਟਾਈਮ ਤੇ ਬਹਿ ਕੇ ਚਰਚਾ ਕਰ ਲਾਂਗੇ। ਹੁਣ 3200 ਨੂੰ ਪੈਦਾ ਹੁੰਦੀ ਹੈ ਜੀ, ਵਿਕੀ ਕੀ ਰੇਟ ਸਾਡੀ? 2200, 2275 ਵਿਕੀ ਹੈ ਨਾ। ਹੁਣ 925 ਰੁਪਈਆ ਯਾਰ ਸਾਨੂੰ ਘਾਟਾ ਪੈ ਰਿਹਾ ਹੈ। ਤੇ ਜਿੰਨਾ ਕਿਸੇ ਨੇ ਵੱਧ ਪੰਗਾ ਲਿਆ ਨਾ, ਜਿਹਨੂੰ ਤੁਸੀਂ ਹੁਣ ਵੱਡਾ ਗਿਣਿਆ, ਜਿੰਨੇ ਉਹਨੇ ਵੱਧ ਵੇਚੀ ਹੈ, ਤੇ ਜਦੋਂ ਜਦੋਂ ਜਿਹਦਾ ਜਿਹਦਾ ਮੁਨਾਫਾ ਹੋਏਗਾ, ਜਿੰਨਾ ਵੱਧ ਤੇ ਜਾਊਗਾ ਓਨਾ ਮੁਨਾਫਾ ਗੁਣਾ ਹੁੰਦਾ ਜਾਊ, ਤੇ ਜੇ ਘਾਟਾ ਹੈ ਤਾਂ ਜਿੰਨਾ ਵੱਧ ਵੇਚੇ ਓਨਾ ਘਾਟਾ ਗੁਣਾ ਹੁੰਦਾ ਗਿਆ। ਸੋ ਇਸ ਕਰਕੇ ਫਾਰਮਰ ਦੀ ਹਾਲਾਤ ਆ ਜਿਹੜੇ ਉਹ ਬਹੁਤ ਮੰਦੇ ਨੇ। ਉਹ ਕੋਈ 100 ਕਿੱਲੇ ਵਾਲਾ ਜਾਂ 50 ਕਿੱਲਿਆਂ ਵਾਲੀ ਗੱਲ ਨਹੀਂ ਹੈ। ਇਹਨਾਂ ਨੂੰ ਵੰਡੀਏ ਨਾ, ਇਹਨਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰੀਏ ਤਾਂ ਕਿ ਸਾਰੇ ਦੇਸ਼ ਦਾ ਕਿਸਾਨ ਇਕਜੁੱਟ ਹੋ ਕੇ ਲੜਾਈ ਲੜੇ।
ਡੱਲੇਵਾਲ ਸਾਹਿਬ, ਤੁਸੀਂ ਕਿੰਨਾ ਕੁ ਅਵੇਅਰ ਕਰ ਰਹੇ ਹੋ ਕਿਸਾਨਾਂ ਨੂੰ? ਕਿਉਂਕਿ ਜਿਹੜਾ ਆਪਾਂ ਹੱਥੀਂ ਕਣਕ ਵੱਢਦੇ ਆ, ਉਹਦਾ ਤਾਂ ਨਾੜ ਕੁਝ ਵੀ ਨਹੀਂ ਹੁੰਦਾ, ਉਹਦੇ ਨਾੜ ਨੂੰ ਵੀ ਲਗਾਤਾਰ ਅੱਗ ਲਾਈ ਜਾਂਦੀ ਹੈ। ਅੱਗ ਲਾਉਣ ਤੋਂ ਬਾਅਦ ਕਹਿ ਦਿੰਦੇ ਨੇ ਦਰਖਤ ਵੀ ਫੂਕ ਦਿਓ, ਦਰਖਤਾਂ ਨੂੰ ਵੀ ਅੱਗ ਲੱਗ ਜਾਂਦੀ ਹੈ। ਉਸ ਤੋਂ ਬਾਅਦ ਕਹਿ ਦਿੰਦੇ ਨੇ ਵੀ ਕਿ ਖੇਤ ਨੂੰ ਠੰਡਾ ਕਰਨਾ ਜੀ, ਪਾਣੀ ਲਾ ਦਿਓ ਉਹਦੇ ਵਿੱਚ, ਹਫਤਾ ਪਾਣੀ ਛੱਡ ਦਿੰਦੇ ਉਹਦੇ ਵਿੱਚ। ਉਹ ਤੋਂ ਬਾਅਦ ਤੁਸੀਂ ਉਹਨਾਂ ਨੂੰ ਐਜੂਕੇਟ ਕਰਨ ਵਾਸਤੇ ਕੀ ਕਰ ਰਹੇ ਹੋ ਵੀ ਇਹਦੀ ਲੋੜ ਨਹੀਂ ਹੈਗੀ, ਨੁਕਸਾਨ ਕਰ ਰਿਹਾ ਉਹ?
ਦੋ ਗੱਲਾਂ ਨੇ। ਦੇਖੋ, ਸਵਾਲ ਤਾਂ ਇਹ ਹੁੰਦਾ ਵੀ ਜਦੋਂ ਅੱਜ ਕਾਰਪੋਰੇਟ ਨੇ ਮਾਡਲ ਲੈ ਕੇ ਆਂਦਾ ਵਾ ਵੀ ਦੇਸ਼ ਦੀਆਂ ਮਹਿਲਾਵਾਂ ਨੂੰ, ਔਰਤਾਂ ਨੂੰ 6 ਡਰੋਨ ਦਿੱਤੇ ਆ, ਕਿਸੇ ਪੱਤਰਕਾਰ ਦਾ ਕੋਈ ਸਵਾਲ ਨਹੀਂ ਹੈ ਵੀ ਇਹ ਕਾਰਪੋਰੇਟ ਮਾਡਲ ਹੈ, ਕੋਈ ਸਵਾਲ ਚੱਕ ਲਓ, ਕੱਲ੍ਹ ਨੂੰ ਇਹਦੀ ਸਾਈਡ ਇਫੈਕਟ ਆਊ। ਜਿੱਦਣ ਖੇਤੀ 'ਚ ਮਸ਼ੀਨਰੀ ਲਿਆਂਦੀ ਆ, ਉਦੋਂ ਅਸੀਂ ਰੌਲਾ ਪਾਉਣ ਵਾਲੇ, ਐਗਰੀਕਲਚਰ ਯੂਨੀਵਰਸਿਟੀ ਦੇ ਪ੍ਰੋਫੈਸਰ ਰੌਲਾ ਪਾਉਣ ਵਾਲੇ ਵੀ ਹਿੰਦੁਸਤਾਨ ਇਹੋ ਜਿਹਾ ਮੁਲਕ ਆ ਵੀ ਜਿੱਥੇ ਹੱਥ ਵਿਹਲੇ ਨੇ, ਤੁਸੀਂ ਮਸ਼ੀਨਰੀ ਲਿਆਓਗੇ, ਕਾਰਪੋਰੇਟ ਦਾ ਦਾਖਲਾ ਕਰਾਓਗੇ। ਖੇਤੀ ਦੀ ਰਹਿੰਦ ਖੂੰਹਦ ਨਹੀਂ ਸੀ, ਸਾਡਾ ਮਾਡਲ ਬਹੁਤ ਵਧੀਆ ਸੀ। ਹਾਕਮਾਂ ਨੇ ਜਿਹੜੇ ਅੱਜ ਸਾਨੂੰ ਗੱਲਾਂ ਕਰ ਰਹੇ, ਇਹਨਾਂ ਨੇ ਇਹ ਮਸ਼ੀਨਰੀ ਲਿਆ ਕੇ ਰਹਿੰਦ ਖੂੰਹਦ ਵਧੀ ਆ। ਮੈਂ ਕਹਿੰਦਾ ਠੀਕ ਹੈ, ਤੁਸੀਂ ਗੱਲ ਕਰ ਲਓ ਇਹ ਵੀ ਖੇਤ ਠੰਡਾ ਕਰਦੇ, ਤੁਸੀਂ ਉਹ 5 ਕੰਪਨੀਆਂ ਦਾ ਨਾਂ ਕਿਉਂ ਨਹੀਂ ਲੈਂਦੇ ਜਿਹੜੇ ਵਰਲਡ ਦੀਆਂ ਸਭ ਤੋਂ ਵੱਡੀਆਂ ਪਾਣੀ ਪੀਂਦੀਆਂ ਪੂਰੀ ਦੁਨੀਆ ਦਾ ਅੱਧਾ ਪਾਣੀ? ਉੱਤੇ ਚਰਚਾ ਦੀ ਕੋਈ ਡਿਬੇਟ ਹੀ ਨਹੀਂ, ਕਿਉਂਕਿ ਚੈਨਲ ਹੀ ਕੰਪਨੀਆਂ ਦੇ ਨੇ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਤੇ ਸਵਾਲ ਨਾ ਚੱਕੋ। ਸਵਾਲ ਇਹ ਨਹੀਂ ਹੈ ਵੀ ਕਿਸਾਨ ਕੀ ਕਰ ਰਿਹਾ, ਇੱਧਰ ਲਿਆਂਦਾ ਕਿਹਨੇ ਆ। ਅਸੀਂ ਤਾਂ ਸਾਡੇ ਪਸ਼ੂਆਂ ਲਈ ਚਾਰੇ ਲਈ ਪਰਾਲੀ ਵੀ ਵਰਤਦੇ ਸੀ, ਨਾੜ ਵੀ ਵਰਤੇ, ਖੇਤਾਂ ਨੂੰ ਅੱਗ ਵੀ ਨਹੀਂ ਸੀ ਲਾਉਂਦੇ। ਜਦੋਂ ਖੇਤੀ ਮਸ਼ੀਨਰੀ ਆਈ ਆ, ਇਹ ਮਾਡਲ ਤੇ ਸਵਾਲ ਆ। ਅਸੀਂ ਕਹਿੰਦੇ ਹਰੇ ਇਨਕਲਾਬ ਤੇ ਚਰਚਾ ਕਰ ਲਓ। ਅੱਜ ਜਿਹੜੇ ਰੌਲਾ ਪਾ ਰਹੇ ਨੇ ਪਾਣੀ ਤੇ, ਉਹ ਦੱਸਣ ਨਾ। ਪੰਜਾਬ ਦੇ ਮਾਹਰ ਤਾਂ ਕਹਿੰਦੇ ਸੀ ਪੰਜਾਬ ਦੇ ਵਿੱਚ ਕਿਉਂਕਿ ਝੋਨਾ ਲਾਉਣ ਲਈ 1200 mm ਮਿਲੀਮੀਟਰ ਬਰਸਾਤ ਚਾਹੀਦੀ ਆ, ਪੰਜਾਬ 700 mm ਹੁੰਦੀ ਸੀ, 550 mm ਹੁਣ ਹੋ ਰਹੀ ਆ। ਸਾਨੂੰ ਤਾਂ ਦੇਸ਼ ਵਾਸਤੇ ਧੱਕਿਆ ਗਿਆ ਵੀ ਤੁਸੀਂ ਝੋਨਾ ਪੈਦਾ ਕਰੋ, ਅਸੀਂ ਤਾਂ ਝੋਨਾ ਲਾਉਣ ਵਾਲੇ ਹੈ ਹੀ ਨਹੀਂ। ਜਦੋਂ ਇਹ ਸਵਾਲ ਕਰੀ ਤੇ ਕਹਿੰਦੇ ਜੀ ਉਹਦਾ ਟਾਈਮ ਲੰਘ ਗਿਆ ਜੀ, ਛੱਡੋ ਜੀ ਇਹ ਗੱਲਾਂ ਜੀ, ਹੁਣ ਵਾਲੀ ਗੱਲ ਕਰੋ ਜੀ। ਤਾਂ ਇਹ ਡਿਬੇਟ ਉਲਟੀ ਆ ਜਿਹੜੀ ਸੰਭਵ ਨਹੀਂ ਹੈ। ਅਸੀਂ ਵੀ ਆਪਣੇ ਤੌਰ ਤੇ ਯਤਨ ਕਰਾਂਗੇ ਜਿੰਨਾ ਹੁਣ ਬਚਾਅ ਦਾ ਸਾਰਾ ਠੇਕਾ ਸਾਨੂੰ ਵੀ ਤੁਸੀਂ ਆਹ ਕਰੋ, ਆਹ ਕਰੋ, ਅਸੀਂ ਕੋਸ਼ਿਸ਼ ਕਰਦੇ ਹਾਂ।
ਵਧੀਆ ਗੱਲ ਹੈ।
ਅਸੀਂ ਤਾਂ ਇਹ ਪੁੱਛਿਆ ਵੀ ਕਰ ਕੀ ਰਹੇ ਹੋ ਤੁਸੀਂ ਹਰ ਗੱਲ ਨੂੰ ਕਾਰਪੋਰੇਟ ਤੇ ਪਾ ਕੇ।
ਸਵਾਲ।
ਸਰ, ਮੇਰੀ ਗੱਲ ਸੁਣੋ ਪੰਧੇਰ ਸਾਹਿਬ, ਤੁਸੀਂ ਅੰਮ੍ਰਿਤਸਰ ਤੋਂ ਗੱਡਿਆਂ ਤੇ ਚੱਲ ਕੇ ਤਾਂ ਨਹੀਂ ਨਾ ਸਕਦੇ। ਜਿਹੜੀ ਗੱਡੀ ਤੁਹਾਡੇ ਥੱਲੇ ਆ, ਉਹ ਵੀ ਕਾਰਪੋਰੇਟ ਦੀ ਹੈ।
ਉਹ ਭਾਈ
ਮਹਿੰਦਰਾ ਦੀ ਗੱਡੀ ਹੋਊਗੀ, ਮਾਰੂਤੀ ਦੀ ਗੱਡੀ ਹੋਊਗੀ, ਜਾਂ ਤਾਂ ਤੁਸੀਂ ਵੀ ਗੱਡਿਆਂ ਤੇ ਆ ਜਾਇਆ ਕਰੋ, ਫਿਰ ਤਾਂ ਆਪਾਂ ਮੰਨ ਲਈਏ।
ਚਲੋ ਮੈਂ ਇੱਕ ਮਿੰਟ, ਇੱਕ ਮਿੰਟ ਜੀ, ਸੁਣਿਓ, ਗੱਲ ਸੋਚਣ ਵਾਲੀ ਹੈ, ਸਮਝਣ ਵਾਲੀ ਹੈ ਨਾ। ਇੱਕ ਹੋਰ ਨੋਟ ਕਰਿਓ ਗੱਲ। ਤੁਸੀਂ ਕਦੇ ਵੀ ਕਿਸੇ ਨੇ ਇਮਾਨਦਾਰੀ ਨਾਲ, ਆਪਾਂ ਇੱਕ ਪਰਿਵਾਰ ਆ ਯਾਰ, ਮੈਂ ਤੁਹਾਡੇ ਤੇ ਬਹੁਤ ਮਾਣ ਕਰਦਾ। ਮੇਰੀ ਕਦੇ ਕਿਸੇ ਨਾਲ, ਮੇਰੇ ਨਾਲ ਤੁਸੀਂ ਲੜ ਵੀ ਪਓ, ਮੈਂ ਤਾਂ ਵੀ ਕਹਿ ਦੇਣਾ ਕੋਈ ਨਹੀਂ ਯਾਰ, ਆਪਦੇ ਨੇ, ਕੀ ਹੋ ਗਿਆ ਜੇ ਕਹਿ ਲੈਣਾ। ਇੱਕ ਕਦੇ ਸੋਚਿਆ ਕਿਸਾਨ ਨੂੰ ਤਾਂ ਆਪਾਂ ਕਹਿ ਦਿੰਦੇ ਹਾਂ ਜੀ ਕਿਸਾਨਾਂ ਨੇ ਖੇਤਾਂ 'ਚੋਂ ਦਰਖਤ ਪੱਟ ਤੇ ਹਰਿਆਵਲ ਖਤਮ ਹੋ ਗਈ ਹੈ ਨਾ। ਪਿਛਲੇ ਕੁਝ ਸਮੇਂ ਤੇ ਆਪਾਂ ਦੇਖਦੇ ਹੁੰਦੇ ਸੀ ਸੜਕਾਂ ਦੇ ਦੁਆਲੇ ਦਰਖਤ ਕਿਉਂ ਲੱਗਦੇ ਸੀ? ਹਰ ਰੋਡ ਦੇ ਚਾਰ ਚੁਫੇਰੇ ਦਰਖਤ ਸੀ, ਬਹੁਤ ਵੱਡੇ ਵੱਡੇ ਪੇੜ ਸੀ, ਉਹ ਗਏ, ਖਤਮ ਹੋ ਗਏ ਨਾ, ਸੜਕਾਂ ਖਾਲੀ ਹੋ ਗਈਆਂ, ਸੁੰਨ ਸਰਾਂ ਹੋ ਗਈ। ਉਹਦੇ ਤੇ ਕਦੇ ਕੋਈ ਨਹੀਂ ਬੋਲਦਾਗਾ ਵੀ ਇਹ ਕਾਰਪੋਰੇਟ ਪੱਟ ਰਿਹਾ ਨਾ, ਉਹ ਬਰਬਾਦੀ ਉਹ ਕਰ ਰਹੇ ਨੇ। ਜੇ ਕਿਤੇ ਕਿਸਾਨ ਵਿਚਾਰੇ ਤੇ ਡਾਂਗ ਉੱਠ ਖੜਦੀ ਆ ਵੀ ਤੁਸੀਂ ਕਰਤਾ। ਹੁਣ ਉਹ ਅਗਲੀ ਗੱਲ ਹੋਰ ਕਰਦਾ, ਹੁਣ ਤੁਸੀਂ ਸਾਨੂੰ ਕਹੋਗੇ ਵੀ ਤੁਸੀਂ ਵੀ ਏਸੀ ਲਾਉਣੇ ਹੋ। ਤੁਸੀਂ ਇਮਾਨਦਾਰੀ ਨਾਲ ਦੱਸਿਓ ਕਿ ਆਹ ਜਿਹੜੀ ਹੁਣ ਗਰਮੀ ਵੱਧ ਰਹੀ ਹੈ, ਕੀ ਇਹਦਾ ਸਾਰੀ ਦਾ ਜ਼ਿੰਮੇਵਾਰ ਕਿਸਾਨ ਹੈ? ਪੋਲੂਸ਼ਨ ਜਿੰਨਾ ਹੁੰਦਾ ਹੈ, ਉਸ ਪੋਲੂਸ਼ਨ ਦਾ ਜ਼ਿੰਮੇਵਾਰ ਕਿਸਾਨ ਤਾਂ ਨਹੀਂ। ਇਹ ਤਾਂ ਰਿਕਾਰਡ ਬੋਲ ਰਿਹਾ, ਤਾਂ ਅੰਕੜੇ ਬੋਲ ਰਹੇ ਨੇ ਨਾ, ਲੇਕਿਨ ਡਾਂਗ ਵਿਚਾਰੇ ਕਿਸਾਨ ਤੇ ਉੱਠ ਖੜਦੀ ਹੈ। ਸੋ ਇਹ ਅਸੀਂ ਵੀ ਤਾਂ ਹੀ ਪਿੱਟ ਰਹੇ ਹਾਂ ਬਈ ਤੁਸੀਂ ਕਿਰਪਾ ਕਰਕੇ ਕਿਸਾਨ ਦਾ ਸਹੀ ਪੱਖ ਨੂੰ ਆਪਾਂ ਜਾਣੇ ਬਿਨਾਂ ਉਹਦੇ ਤੇ ਪ੍ਰਸ਼ਨ ਕਰ ਲਓ, ਚੰਗੀ ਗੱਲ ਹੈ। ਤੁਹਾਡੇ ਸਵਾਲਾਂ ਨਾਲ ਤਾਂ ਸਾਨੂੰ ਜਵਾਬ ਦੇਣ ਦਾ ਮੌਕਾ ਮਿਲਣਾ। ਤੁਸੀਂ ਸਵਾਲ ਨਹੀਂ ਕਰੋਗੇ ਤਾਂ ਸਾਡੀ ਗੱਲ ਕਿਵੇਂ ਜਾਏਗੀ? ਪਰ ਆਪਾਂ
ਡੱਲੇਵਾਲ ਸਾਹਿਬ, ਇਹ ਦੂਸ਼ਣਬਾਜ਼ੀ ਜਿਵੇਂ ਪੋਲੀਟੀਕਲ ਹੁੰਦੇ ਨੇ ਨਾ, ਉਹ ਚੀਜ਼ਾਂ ਹੋ ਗਈਆਂ ਵੀ ਉਹ ਸਾਨੂੰ ਐ ਕਹਿੰਦੇ ਸੀ, ਉਹਨੂੰ ਐ ਕਹਿੰਦੇ ਆ। ਤੁਸੀਂ ਮਸ਼ੀਨਰੀ ਦੀ ਗੱਲ ਕੀਤੀ, ਕਾਰਪੋਰੇਟ ਘਰਾਣੇ ਮਸ਼ੀਨਰੀ ਦੇ ਆ। ਇੱਕ ਰਿਪੋਰਟ ਇਹ ਵੀ ਆਈ ਸੀ ਕਿ ਪੰਜਾਬ ਦੇ ਵਿੱਚ ਲੱਖਾਂ ਟਰੈਕਟਰ ਹੈ ਜਿਹੜਾ ਉਸ ਤਰੀਕੇ ਨਾਲ ਵਰਤਿਆ ਵੀ ਨਹੀਂ ਜਾ ਰਿਹਾ, ਯਾਨੀ ਕਿ ਕਿਸਾਨਾਂ ਦੇ ਕੋਲ ਕਾਰਪੋਰੇਟ ਘਰਾਣਿਆਂ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਕਿਸਾਨਾਂ ਦੇ ਕੋਲ ਇਹ ਸਮਰੱਥਾ ਵੀ ਨਹੀਂ ਹੈਗੀ ਅਸੀਂ ਕਿਹੜਾ ਟਰੈਕਟਰ ਵਰਤਣਾ ਆ। ਅਸੀਂ ਸਿਰਫ ਕਾਰਪੋਰੇਟ ਘਰਾਣਿਆਂ ਦੇ ਜਾਲ ਦੇ ਵਿੱਚ ਆ ਕੇ ਖੁਦ ਫੈਸਲਾ ਕਰ ਲਿਆ, ਵੱਡੇ ਟਰੈਕਟਰ ਲੈ ਲਏ।
ਨਹੀਂ ਜੀ ਨਹੀਂ।
ਖਲੋ ਇੱਕ ਮਿੰਟ, ਤੁਹਾਡਾ ਸਵਾਲ ਠੀਕ ਹੈ, ਇੱਕੋ ਮੈਂ ਬੇਨਤੀ ਕਰਨੀ ਹੈ। ਜਦੋਂ ਪਹਿਲੋਂ ਅਸੀਂ ਟਰੈਕਟਰ ਲੈਣ ਜਾਂਦੇ ਸੀਗੇ, ਤੁਸੀਂ ਪੁੱਛ ਲਓ ਐਗਰੀਕਲਚਰ ਦੀ ਪਾਲਿਸੀ, ਉਹ ਕਹਿੰਦੇ ਸੀ 10 ਕਿੱਲੇ ਤੁਹਾਡੇ ਕੋਲ ਚਾਹੀਦੇ ਆ, 18 ਕਿੱਲਿਆਂ ਤੋਂ ਘੱਟ ਟਰੈਕਟਰ ਨਹੀਂ ਸੀ ਦਿੰਦੇ ਹੈਗੇ।
ਨਹੀਂ ਦਿੰਦੇ।
ਵੀ ਆਹ ਤੁਹਾਡੇ ਕੋਲ ਵਾਹੀਯੋਗ ਜ਼ਮੀਨ, ਇੱਕ ਯੂਨੀਵਰਸਿਟੀ ਦਾ ਇੱਕ ਅੰਕੜਾ ਹੁੰਦਾ ਵੀ ਇੱਕ ਟਰੈਕਟਰ ਰੱਖਣ ਵਾਸਤੇ ਕਿੰਨੀ ਕੁ ਜ਼ਮੀਨ ਚਾਹੀਦੀ, ਉਹ ਇੱਕ ਸਾਲ ਦੇ ਵਿੱਚ ਕਿੰਨਾ ਚੱਲਣਾ ਚਾਹੀਦਾ। ਹੁਣ ਉਹਨਾਂ ਕਿਹਾ ਵੀ ਉਹ ਨਹੀਂ ਦੇਖਦੇ, ਵੀ ਉਹ ਕਹਿੰਦੇ ਬਸ ਕੋਈ ਨਾ ਕੋਈ ਗਵਾਹੀ ਦੇ, ਉਹਨੂੰ ਪਤਾ ਕੁਰਕੀ ਕਰਕੇ ਅਸੀਂ, ਕਿਉਂਕਿ 35 ਲੱਖ ਦਾ 30 ਲੱਖ ਦਾ ਕਿੱਲਾ, ਜਾਣੀ ਇਹ ਪਾਲਿਸੀਆਂ ਧੱਕੇ ਗਏ ਸਾਡੇ ਘਰ ਟਰੈਕਟਰ। ਤੁਹਾਡਾ ਸਵਾਲ ਵਾਪਸ ਆ, ਧੱਕੇ ਗਏ ਆ, ਸੁੱਟੇ ਗਏ ਆ ਸਾਡੇ ਵਾਲੇ ਪਾਸੇ, ਤੁਰੇ ਫਿਰਦੇ ਆ ਇੱਥੇ ਡੀਲਰ ਵੀ ਕੋਈ ਨਹੀਂ ਆਹ ਟਰੈਕਟਰ, ਆਹ ਪੁਰਾਣਾ ਟਰੈਕਟਰ ਲੈ ਕੇ ਉਹਨੂੰ ਵੱਧ ਪੈਸਿਆਂ 'ਚ ਲੈ ਲਿਆ, ਠੀਕ ਆ। ਔਰ ਵੱਧ ਪੈਸਾ ਇੱਕ ਜਦੋਂ ਸਰਕਾਰਾਂ ਦਾ ਇਹ ਮੰਤਵ ਹੋ ਜਾਵੇ ਅਸੀਂ ਕਿਸੇ ਨੂੰ ਫਾਇਦਾ ਦੇਣਾ, ਉਹ 'ਤੇ ਸਬਸਿਡਾਈਜ਼ ਕਰਨਾ, ਆਹ ਕੰਬਾਈਨ ਤੇ ਹੁਣ ਕੰਬਾਈਨ ਕਿੰਨੀ, ਕੰਬਾਈਨ ਤੇ ਆ 2 ਸਾਲ ਪਹਿਲਾਂ ਸਬਸਿਡੀ ਦੇ ਰਹੇ ਸੀ। ਇਹਦਾ ਮਤਲਬ ਕੋਈ ਚੀਜ਼ ਉਹ ਲਿਆਉਣਾ ਚਾਹੁੰਦੇ ਆ। ਤੁਸੀਂ ਜਿੱਦਣ ਯੂਰੀਆ ਲਿਆਂਦੀ, ਤੁਸੀਂ ਪੰਜਾਬ ਦੇ ਅੰਕੜੇ ਪਤਾ ਕਰ ਲਓ, ਸਾਡਾ ਕਿਸਾਨ ਯੂਰੀਆ ਨਹੀਂ ਸੀ ਪਾਉਂਦਾ। ਇਹਨਾਂ ਨੇ ਗ੍ਰਾਮ ਸੇਵਕ ਘੱਲ ਕੇ ਸਕੂਲਾਂ ਦੇ ਵਿੱਚ ਟ੍ਰਾਇਲ ਕਰਾਏ, ਸਬਸਿਡੀ ਦਿੱਤੀ। ਉਹ ਜ਼ਹਿਰ ਵੰਡਣ ਲੱਗਿਆ ਖੁਦ ਲਾ ਦਿਓ, ਫਿਰ ਜਦੋਂ ਲੱਗ ਜੂ ਫਿਰ ਆਪੇ ਤੁਰਿਆ ਫਿਰੂ। ਇਹਦੇ ਪਿੱਛੇ ਮੈਂ ਕਹਿੰਦਾ ਤੁਹਾਡੀ ਪੱਖ ਠੀਕ ਆ, ਪਰ ਸਰਕਾਰਾਂ ਤੋਂ ਹੀ ਛੱਡ ਨਹੀਂ ਸਕਦੇ, ਇਕੱਲੇ ਕਿਸਾਨ ਨਹੀਂ ਇਹਦੇ ਲਈ ਜ਼ਿੰਮੇਵਾਰ ਹੈਗੇ।
ਇੱਕ ਪੱਤਰਕਾਰ ਦੋਸਤੋ,
ਦੇਖੋ, ਜਿਹੜਾ ਆਪਣਾ ਪੋਲਿਊਸ਼ਨ ਵਾਲੀ ਗੱਲ ਹੈ, ਕਿੰਨੇ ਜੰਗਲ, ਹਸਦੇਵ ਦਾ ਜੰਗਲ, ਕਿੰਨੇ ਜੰਗਲ ਵੇਚਤੇ, ਹਿਮਾਚਲ 'ਚ, ਉੱਤਰਾਖੰਡ 'ਚ ਅੱਗ ਲੱਗੀ ਹੋਈ ਹੈ।
ਆ ਹੁਣ ਹਿਮਾਚਲ ਤੇ ਉੱਤਰਾਖੰਡ
ਜਿਹੜਾ ਕਾਰਬਨ ਕ੍ਰੈਡਿਟ ਦਾ ਪੈਸਾ ਲੈਂਦੇ ਆ, ਜਿੰਨਾ ਪੋਲਿਊਸ਼ਨ ਅਸੀਂ ਇੱਕ ਦਿਨ ਪੋਲਿਊਸ਼ਨ ਕਰਨਾ, ਜਿਹੜੀ ਫੈਕਟਰੀਆਂ, ਜਿਹੜਾ ਪਿੱਛੇ ਆਪਣਾ ਕਰੋਨਾ ਦੇ ਟਾਈਮ ਦੇ ਵਿੱਚ ਕਿਸਾਨ ਤਾਂ ਆਪਣੀ ਖੇਤੀ ਕਰਦਾ ਰਿਹਾ, ਕਿਸਾਨ ਕਰਕੇ ਤਾਂ ਇਹ ਪਹਾੜ ਦਿਖਣੋਂ ਬੰਦ ਨਹੀਂ ਹੋਏ। ਜੇ ਅੱਜ ਇਹ ਪਹਾੜ ਦਿਖਣੇ ਬੰਦ ਆ ਪੋਲਿਊਸ਼ਨ ਕਰਕੇ, ਆਸਮਾਨ ਸਾਫ਼ ਰਹਿੰਦਾ, ਜਿਹੜਾ ਕਰੋਨਾ ਦੇ ਟਾਈਮ ਤੁਸੀਂ ਦੇਖਿਆ, ਖੇਤੀ ਤਾਂ ਨਹੀਂ ਬੰਦ ਹੋਈ। ਇਹ ਮੰਨਣਾ ਪਏਗਾ। ਠੀਕ ਹੈ, ਸਾਰਾ ਜਿਹੜਾ ਭਾਰ ਹੈ ਸਾਡੇ ਤੇ ਸਿੱਟੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਅਸੀਂ ਪੋਲਿਊਸ਼ਨ ਦੇ ਮਾਮਲੇ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਕੰਮ ਵੀ ਕਰ ਰਹੇ ਹਾਂ। ਜਿੰਨੀ ਅਪ੍ਰੈਲ ਦੇ ਮਹੀਨੇ ਅੱਗ ਲੱਗਦੀ ਹੈ, ਤੁਸੀਂ ਰਿਕਾਰਡ ਦੇਖ ਲਿਓ, ਉਹ ਬਿਜਲੀ ਮਹਿਕਮੇ ਦੀ ਢਿੱਲੀ ਤਾਰਾਂ ਦੀ ਵਜ੍ਹਾ ਤੋਂ ਲੱਗਦੀ ਹੈ। ਫਾਰਮਰ ਨੇ ਉਹਦਾ ਹੱਲ ਪੂਰਾ ਕਰਿਆ ਹੋਇਆ ਆ। ਜਿਹੜੀ ਗੇਹੂੰ ਦਾ ਜਿਹੜਾ ਬਚਿਆ ਹੋਇਆ ਨਾੜ ਆ, ਉਸ ਨੂੰ ਆਪਾਂ 100% ਕੋਈ ਵੀ ਅੱਗ ਨਹੀਂ ਲਾਉਣਾ ਚਾਹੁੰਦਾ ਕਿਸੇ ਤਰ੍ਹਾਂ ਦਾ ਵੀ, ਪੂਰਾ ਅਵੇਅਰ ਆ ਫਾਰਮਰ।
ਨਾੜ ਨਾੜ।
ਲੇਕਿਨ ਹਾਲਾਤ ਤਾਂ ਇਹੋ ਜਿਹੇ ਨੇ, ਅੱਗ ਲੱਗ ਜੇ ਕਿਤੇ ਫਾਇਰ ਬ੍ਰਿਗੇਡ ਨਹੀਂ, ਮੌਸਮ ਦੇ ਵਿੱਚ ਗਰਮੀ ਇੰਨੀ ਆ, ਅੱਜ ਫਲੱਡ ਦੀ ਗੱਲ ਹੈ, ਕੱਲ੍ਹ ਫਲੱਡ ਨੇ ਆਉਣਾ ਆ, ਕੋਈ ਪ੍ਰਬੰਧ ਹੈਗਾ? ਕੋਈ ਪ੍ਰਬੰਧ ਨਹੀਂ ਹੈ। ਗਰਮੀ ਪੈ ਰਹੀ ਹੈ, ਬਰਸਾਤ ਨੇ ਵੀ ਵੱਧ ਪੈਣਾ ਆ। ਇਹ ਜ਼ਿੰਮੇਵਾਰੀ ਸਰਕਾਰਾਂ ਦੀ ਆ। ਰਹੀ ਗੱਲ ਜਿਹੜੀ ਡਾਈਵਰਸੀਫਿਕੇਸ਼ਨ ਕੀ ਆ, ਫਾਰਮਰ ਵੱਡੇ ਪੱਧਰ ਤੇ, ਚਾਹੇ ਗੰਨੇ ਦੀ ਹੈ, ਚਾਹੇ ਯੂਪੀ ਦੇ ਵਿੱਚ ਵੀ ਆ, ਇੱਕੇ ਜ਼ਿਲ੍ਹੇ ਕੇ ਪਲੀਏ ਕੇ ਵਿੱਚ ਇਹਨਾਂ ਦੀ ਜਥੇਬੰਦੀ ਜਿਹੜੀ ਕੰਮ ਕਰਦੀ ਹੈ ਵੀ ਤੁਸੀਂ ਇਹ ਸਰਕਾਰਾਂ ਤੋਂ ਨਾ ਆਸ ਕਰੋ, ਠੀਕ ਹੈ ਕਿ ਨਹੀਂ?
ਇੱਕ ਹੀ ਜ਼ਿਲ੍ਹੇ ਦਾ ਇੱਕ ਤਹਿਸੀਲ ਦਾ ਅੰਕੜਾ।
ਆਪਣੀ ਜ਼ਿੰਮੇਵਾਰੀ ਆਪ ਨਿਭਾਉਣ ਦੇ। ਆਪਣਾ 2500 ਏਕੜ ਇੱਕ, 3100 ਏਕੜ 23 ਦੇ ਵਿੱਚ, 2500 ਏਕੜ ਆਪਣਾ 22 ਦੇ ਵਿੱਚ ਇਹਨਾਂ ਨੇ ਝੋਨੇ ਤੋਂ ਹਟਾ ਕੇ ਫਾਰਮਰਾਂ ਨੂੰ ਦੂਜੇ ਪਾਸੇ ਲਾਇਆ। ਇਹੋ ਜਿਹੀ ਗੱਲ ਨਹੀਂ, ਬਹੁਤ ਵੱਡੇ ਲੈਵਲ ਤੇ ਕਰ ਰਹੇ ਆ। ਲੇਕਿਨ ਜਿਹੜੀ ਸਰਕਾਰ ਵਾਹ ਵਾਹੀ ਲੁੱਟਣੀ ਚਾਹੁੰਦੀ ਹੈ ਉਸ ਗੱਲ ਤੇ ਆ ਵੀ ਅੱਜ ਵੱਡੇ ਵੱਡੇ ਅਖਬਾਰਾਂ ਦੇ ਵਿੱਚ ਫਰੰਟ ਪੇਜ ਤੇ ਜਿਹੜੀ MSP guarantee ਦਾ ਕਾਨੂੰਨ ਹੈਗਾ, ਖਾਣ ਨੂੰ ਇਹਨਾਂ ਕੋਲ ਗੇਹੂੰ ਨਹੀਂ।
30 ਮਿਲੀਅਨ ਟਨ ਗੇਹੂੰ ਇਹਨਾਂ ਨੇ ਇੰਪੋਰਟ ਕਰਾਇਆ। 55% ਜਿਹੜੀ ਦਾਲ ਹੈ, 50% ਉਹ ਇਹਨਾਂ ਨੇ ਇੰਪੋਰਟ ਕਰਾਈ, ਖਾਣ ਨੂੰ ਇਹਨਾਂ ਕੋਲ ਹੈਗੇ ਨਹੀਂ। 55% ਜਿਹੜਾ ਤੇਲ ਆ ਖਾਣ ਵਾਲਾ, ਉਹ ਬਾਹਰ ਤੋਂ ਇੰਪੋਰਟ ਹੁੰਦਾ ਆ। ਜਿਹੜਾ ਹਿੰਦੁਸਤਾਨ ਦਾ ਕਿਸਾਨ ਹੈ, ਉਹਨੂੰ MSP ਦੇਣ ਤੋਂ ਵੀ, ਯਾਨੀ ਕਿ ਇਹ ਕਾਰਪੋਰੇਟ ਘਰਾਣੇ ਪੂਰੀ ਆਵਾਮ ਦੀ ਲੁੱਟ ਕਰਦੇ ਨੇ। ਸਾਡੀ ਬਾਰ-ਬਾਰ ਇਹੀ ਬੇਨਤੀ ਹੈ ਵੀ ਸਾਰੇ ਲੋਕਾਂ ਦੀ ਜਿਹੜੀ 150 ਕਰੋੜ ਆਬਾਦੀ ਹੈ, MSP guarantee ਦਾ ਕਾਨੂੰਨ ਹੈ, ਇਹ ਇਹੀ ਹੈ ਵੀ ਇਹ ਕਾਰਪੋਰੇਟ ਘਰਾਣੇ ਬਲੈਕ ਕਰਦੇ ਨੇ। ਜਦ MSP, ਜੇ ਮੂੰਗੀ ਦੀ ਫਸਲ ਹੈ, ਹਰੇ 3500 ਰੁਪਏ ਰੇਟ ਆ, ਅੱਜ ਇਹਨਾਂ ਨੇ ਅਨਾਉਂਸ ਕਰਤਾ ਵੀ ਅਸੀਂ 7700 ਰੁਪਏ ਖਰੀਦ, 8200 ਰੁਪਏ ਖਰੀਦਾਂਗੇ। ਦੁੱਖ ਦੀ ਗੱਲ ਇਹ, ਉਹ ਮੰਨਦੇ ਆ ਵੀ ਇਹਨਾਂ ਤੇ ਇੰਨਾ ਖਰਚਾ ਆਉਂਦਾ ਆ। CACP ਦੀ ਰਿਪੋਰਟ ਹੈ, ਅਜੇ ਤਾਂ ਸਵਾਮੀਨਾਥਨ ਦੀ ਨਹੀਂ। ਸਵਾਮੀਨਾਥਨ ਨੇ ਤਾਂ ਜਿਨ੍ਹਾਂ ਨੂੰ ਇਹਨਾਂ ਨੇ ਆਪਣਾ ਅਵਾਰਡ ਦਿੱਤਾ ਆ, ਭਾਰਤ ਰਤਨ ਦਿੱਤਾ ਆ, ਜੇ ਉਸ ਦੇ ਮੁਤਾਬਕ ਆਈਏ ਤਾਂ ਸਾਰੀ ਫਸਲਾਂ ਹੋਰ ਅਜੇ ਵਧਣਾ ਆ।
ਠੀਕ ਹੈ।
ਇੱਕ ਗੱਲ ਪੱਤਰਕਾਰ ਦੋਸਤੋ, ਮੈਂ ਪ੍ਰੈਕਟੀਕਲ ਗੱਲ ਕਰਨੀ ਹੈ, ਪ੍ਰੈਕਟੀਕਲ। ਇੱਕ ਮਿੰਟ ਜੀ।
ਕਰ ਲਓ ਜੀ, ਕਰ ਲਓ।
ਮੈਂ ਇਹ ਕਹਿਣਾ ਚਾਹੁੰਦਾ, ਮੈਂ ਹੁਣ 4 ਦਿਨ ਦੀ ਸਰਚ ਕੀਤੀ ਆ। ਅਕਸਰ ਨੂੰ ਜੇ ਮੈਂ 47 ਸਾਲ ਦਾ ਹੋਇਆ, 4 7 ਸਾਲਾਂ ਦਾ ਖੇਤਾਂ 'ਚ ਜਾਂਦਾ ਸੀ, ਮੈਂ 100 ਮੋਟਰਾਂ ਚੈੱਕ ਕੀਤੀਆਂ। ਸਾਡੀਆਂ ਮੋਟਰਾਂ ਤੇ ਕਈ ਪਿੰਡਾਂ ਦੀਆਂ ਚੈੱਕ ਕੀਤੀਆਂ, 5 ਤੋਂ ਲੈ ਕੇ 20 ਪੇੜ ਤੱਕ ਇਕੱਲੇ ਕਿਸਾਨ ਦੇ ਖੇਤ 'ਚ ਖੜੇ ਔਰ ਵੱਡੇ ਦਰਖਤ ਖੜੇ ਨੇ। ਅਸਲ 'ਚ ਜਿਹੜੀ ਗੱਲ ਹੈਗੀ ਆ ਕਿਸਾਨਾਂ ਤੇ ਆਉਂਦੀ ਆ। ਜਿਹੜੀ ਝੋਨੇ ਨੂੰ ਸਾਡਾ ਅੱਗ ਲਾਉਣਾ, ਉਹ ਕਿਸਾਨ ਦੀ ਮਜਬੂਰੀ ਆ, ਕਿਸੇ ਸਰਕਾਰ ਨੇ ਹੱਥ ਨਹੀਂ ਫੜਿਆ। ਔਰ ਜੇ ਕਿਤੇ ਇੱਕਾ ਦੁੱਕਾ ਕਿਸਾਨ ਕੋਈ ਕਣਕ ਦੇ ਨਾੜ ਨੂੰ ਅੱਗ ਲਾਉਂਦਾ ਤਾਂ ਅਸੀਂ ਉਹਨੂੰ ਐਪਰੀਸ਼ੀਏਟ ਨਹੀਂ ਕਰਦੇ, ਉਹਦਾ ਵਿਰੋਧ ਕਰਦੇ ਆ, ਤਾਂ ਉਹਨੂੰ ਸਮਝਾ ਕੇ ਵੀ ਆਉਂਦੇ ਆ। ਸੋ ਕਹਿਣ ਦਾ ਭਾਵ ਸਾਰੀ ਕਹਾਣੀ ਪਾਣੀ ਧਰਤੀ 'ਚ ਖਤਮ ਹੋਣਾ ਤੇ ਦੂਜਾ ਪ੍ਰਦੂਸ਼ਣ ਵਾਤਾਵਰਨ ਨੂੰ ਖਰਾਬ ਕਰਨ ਦਾ ਸਿਰਫ ਕੱਲਾ ਕਿਸਾਨ ਨੂੰ ਮੜਿਆ ਜਾਂਦਾ। ਸੋ ਸਾਰੀਆਂ ਚੀਜ਼ਾਂ ਨੂੰ ਨੋਟ ਕਰਕੇ, ਕਿਉਂਕਿ ਕਿਸਾਨ ਤੇ ਵਿਚਾਰਾ ਸੌਖਾ, ਸਰਕਾਰ ਕਿਸਾਨ ਸਹਿ ਲੈਂਦਾ। ਸੋ ਕਿਸਾਨ ਦਾ ਮੈਨੂੰ ਲੱਗਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ। ਕਿਸਾਨ ਵਾਤਾਵਰਨ ਦਾ ਪ੍ਰੇਮੀ ਹੈਗਾ, ਕਿਸਾਨ ਵਾਤਾਵਰਨ ਦਾ ਪ੍ਰੇਮੀ ਹੈਗਾ।
ਪ੍ਰਦੂਸ਼ਣ ਵਾਲੀ ਗੱਲ ਤੇ ਆ।
Thank you, thank you.
ਬਿਜਲੀ ਵਾਲੀ ਕੰਪਨੀ, ਉਹਨਾਂ ਨੂੰ ਸਵਾਲ ਕਰਿਓ, ਉਹ ਕਿੰਨੀ ਸਬਸਿਡੀ ਲੈਂਦੀਆਂ ਨੇ।
ਬਹੁਤ ਵਧੀਆ ਗੱਲ ਹੈ।
ਕਿਸਾਨ ਨੂੰ 1 ਰੁਪਿਆ ਵੀ ਨਹੀਂ ਦਿੰਦੇ ਕੁਇੰਟਲ ਪਿੱਛੇ। ਉਹ 800 ਰੁਪਏ ਕੁਇੰਟਲ ਗਵਰਨਮੈਂਟ ਨੂੰ ਸਬਸਿਡੀ ਦਿੰਦੀ ਹੈ ਨਾੜ ਲੈਣ ਦਾ। ਫਾਰਮਰ ਨੂੰ 1 ਰੁਪਿਆ ਵੀ ਉਹਦਾ ਲਾਭ ਨਹੀਂ ਦਿੰਦੇ, ਜਦ ਕਿ ਸੁਪਰੀਮ ਕੋਰਟ ਦਾ ਆਰਡਰ ਹੈ।
Thank you, ਮਿਹਰਬਾਨੀ ਜੀ ਬੜੀ ਬੜੀ।
ਅੰਦੋਲਨ ਦੇ ਦੌਰਾਨ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਨਹੀਂ
ਹਾਂ।
ਸ਼ਹੀਦ ਪਰਿਵਾਰ।
ਓਕੇ, ਅੱਜ ਵੀ ਇੱਥੇ ਮੇਰੇ ਕੋਲੇ ਕੁਝ ਪਰਿਵਾਰ ਆਏ ਆ। ਅਸੀਂ ਵੈਸੇ ਤਾਂ ਮਤਲਬ ਇੱਕ ਇਹ ਹੁੰਦਾ ਹੈ, ਪ੍ਰੋਟੋਕੋਲ ਹੈ, ਪਰ ਫਿਰ ਵੀ ਉਹ ਸਾਡਾ ਹਿੱਸਾ ਨੇ, ਸਾਡੇ ਅੰਦੋਲਨ 'ਚ ਸ਼ਹੀਦ ਹੋਏ ਨੇ। ਅਸੀਂ ਉਹਨਾਂ ਦੀ ਲੜਾਈ, ਸਰਕਾਰ ਨੂੰ ਅਸੀਂ ਪਹਿਲੇ ਤਾਂ ਅਪੀਲ ਕਰਾਂਗੇ ਕਿ ਉਹਨਾਂ ਨੂੰ ਤੁਰੰਤ ਕੀਤੇ ਵਾਅਦੇ ਦੇ ਮੁਤਾਬਕ ਜਿਹੜੇ ਰਹਿੰਦੇ ਨੇ ਬੱਚੇ, ਉਹਨਾਂ ਨੂੰ ਨੌਕਰੀਆਂ ਪ੍ਰੋਵਾਈਡ ਕਰਵਾਵੇ, ਨਹੀਂ ਤਾਂ ਸਾਡੀ ਮਜਬੂਰੀ ਬਣੇਗੀ, ਪੰਗਾ ਅਸੀਂ ਦੁਬਾਰਾ ਪੰਜਾਬ ਸਰਕਾਰ ਨਾਲ ਵੀ ਇਹ ਤੇ ਲਵਾਂਗੇ।
ਔਰ ਅੱਗੇ ਤੁਹਾਨੂੰ ਯਾਦ ਹੋਏ ਸ਼ਾਇਦ, ਮਤਲਬ ਪੱਤਰਕਾਰ ਵੀਰਾਂ ਨੂੰ, ਫਰੀਦਕੋਟ ਦੇ ਵਿੱਚ ਇਹਨਾਂ ਨੇ ਛੱਡਤੇ ਸੀ ਮੁੰਡੇ ਸਾਰੇ ਜਿਹੜੇ ਜਿਨ੍ਹਾਂ ਦੇ ਪਰਿਵਾਰ ਸ਼ਹੀਦ ਹੋਏ ਨੇ, ਕੋਈ ਕੋਈ ਨਾ ਕੋਈ ਵਿਅਕਤੀ, ਉਹਨਾਂ ਦੀ ਖਾਤਰ ਉਸ ਵੇਲੇ ਮਰਨ ਵਰਤ ਤੇ ਬੈਠ ਕੇ ਅਨਾਉਂਸ ਕਰਵਾਇਆ ਹੈ। ਖੇਤੀਬਾੜੀ ਮੰਤਰੀ ਮੰਨ ਕੇ ਆਇਆ ਵੀ ਇੰਨੇ ਟਾਈਮ ਦੇ ਵਿੱਚ ਵਿੱਚ ਇਹਨਾਂ ਨੂੰ ਨੌਕਰੀਆਂ ਦੇ ਦਿਆਂਗੇ, ਪਰ ਫਿਰ ਵੀ ਮਤਲਬ ਸਰਕਾਰ ਦੁਬਾਰਾ ਉਹਨਾਂ ਰਾਹਾਂ ਤੇ ਫਿਰ ਤੁਰਦੀ ਹੈ, ਮੁੱਕਰਦੀ ਹੈ। ਮਨਾਵਾਂਗੇ, ਜਿਹੇ ਜਿਹੀ ਵੀ ਲੜਾਈ ਲੜਨੀ ਪਈ ਉਹ ਜਿਹੀ ਲੜਾਈ ਅਸੀਂ ਲੜਾਂਗੇ। ਔਰ ਅੱਜ ਫਿਰ ਦੁਬਾਰਾ ਅੱਜ ਦੀ ਪ੍ਰੈਸ ਕਾਨਫਰੰਸ ਤੋਂ ਅਸੀਂ ਸਾਡੀ ਸਰਕਾਰ ਨੂੰ ਅਪੀਲ ਵੀ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ ਕਿ ਇਹਨਾਂ ਨੌਜਵਾਨਾਂ ਨੂੰ ਤੁਰੰਤ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਨੌਕਰੀਆਂ ਪ੍ਰੋਵਾਈਡ ਕਰਵਾਵੇ।